ਜੋ ਜ਼ਿੰਦਗੀ ਸਫਲ ਗੁਰਾਂ ਤੋਂ ਲਾ ਗਏ, ਤੱਕਣ ਲੋਕ ਹਜ਼ਾਰਾਂ ਜੀ। ਹੈ ਦਸਤਾਰੇ ਸਿਰੀਂ ਸਜਾਉਂਦੇ, ਭੱਜੇ ਵੱਲ ਸਤਿਗੁਰ ਦੇ ਆਉਂਦੇ, ਛਾਤੀ ਗੋਲੀ ਮੂਹਰੇ ਡਾਹੁੰਦੇ, ਤੱਕਣ ਲੋਕ ਹਜ਼ਾਰਾਂ ਜੀ।
ਇਹਨੂੰ ਆਂਹਦੇ ਨੇ, ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੋ ਤਾਂ ਹਰ ਕੇ ਦੁਆਰ। ਜਿਨ੍ਹਾਂ ਨੂੰ ਮਰਨ ਦਾ ਚਾਅ ਪੈਦਾ ਹੋ ਗਿਆ, ਉਹ ਅੱਗੜ ਪਿਛੜ ਭੱਜੇ ਆਉਂਦੇ ਨੇ। ਭਾਈ ਡੱਲਾ, ਚੌਧਰੀ ਡੱਲਾ ਸੋਚਦਾ ਹੈ ਵੀ ਜਾਂ ਤਾਂ ਇਹ ਕਮਲੇ ਆ ਕੋਈ, ਕਿਉਂਕਿ ਮਰਨ ਵਾਸਤੇ ਕਿਹੜਾ ਇੰਨਾ ਕਾਹਲਾ ਪੈਂਦਾ ਹੈ। ਇਸ ਵਾਸਤੇ ਗੁਰਮੁਖ ਪਿਆਰੇ ਦੋਵੇਂ ਪਿਓ ਪੁੱਤ, ਇਤਿਹਾਸਕਾਰਾਂ ਲਿਖਿਆ ਹੈ। ਵੈਸੇ ਗੁਰੂ ਗੋਬਿੰਦ ਸਿੰਘ ਨੇ ਜਦੋਂ ਸਾਨੂੰ ਅੰਮ੍ਰਿਤ ਛਕਾ ਤਾ ਨਾ, ਮਹਾਰਾਜ ਨੇ ਲਿਖਿਆ ਵੀ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ, ਕੋਈ ਦੂਜਾ ਰਹਿ ਹੀ ਨਹੀਂ ਜਾਂਦਾ। ਪਰ ਕਵੀ ਸੰਤੋਖ ਸਿੰਘ ਲਿਖਦਾ ਵੀ ਇਹ ਮਜ਼੍ਹਬੀ ਸਿੰਘਾਂ ਦੇ ਪੁੱਤ ਸੀ, ਪਿਓ ਪੁੱਤ ਸੀ ਦੋਵੇਂ। ਆਓ ਜਰਾ ਤੱਕੀਏ ਪਿਆਰ ਨਾਲ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਉਹ ਰਾਈਫਲ ਲੈ ਕੇ ਬੈਠੇ ਨੇ, ਜਿਹੜਾ ਉਹ ਮਿਸਤਰੀ ਲਾਲ ਸਿੰਘ ਆ ਉਹ ਵੀ ਕੋਲ ਬੈਠਾ ਹੈ, ਹੋਰ ਵੀ ਗੁਰੂ ਘਰ ਦੀਆਂ ਫੌਜਾਂ ਬੈਠੀਆਂ ਨੇ। ਮਹਾਰਾਜ ਦੇ ਕੋਲ ਉਹ ਦੋਵੇਂ ਪਿਓ ਪੁੱਤਰ ਭੱਜ ਕੇ ਆਏ। ਉਹ ਆਖੇ, ਪਹਿਲਾਂ ਸ਼ਬਦ ਮੈਂ ਸੁਣਿਆ, ਮੈਂ ਅੱਗੇ ਹੋਣਾ। ਪਿਓ ਆਖੇ, ਨਹੀਂ, ਪਹਿਲਾਂ ਉਹਦੀ ਆਵਾਜ਼ ਮੈਂ ਸੁਣੀ ਹੈ ਸਿੱਖ ਦੀ, ਮੈਂ ਅੱਗੇ ਜਾਣਾ। ਹੁਣ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਸਿੱਖ ਨੂੰ ਪੁੱਛਿਆ, ਬਈ ਸਿੱਖਾ, ਪਹਿਲਾਂ ਹੁਕਮ ਕਿਹਨੇ ਸੁਣਿਆ? ਉਹ ਆਂਹਦਾ ਜੀ, ਜਦੋਂ ਮੈਂ ਆਵਾਜ਼ ਮਾਰੀ ਹੈ ਨਾ, ਇਹਨਾਂ ਇਕੱਠਿਆਂ ਨੇ ਹੁਕਮ ਸੁਣਿਆ। ਇਹ ਗੁਰੂ ਕਾ ਇਤਿਹਾਸ ਆ, ਜਰਾ ਧਿਆਨ ਨਾਲ ਸੁਣਿਓ। ਉਹ ਆਂਹਦਾ ਜੀ, ਇਕੱਠਿਆਂ ਨੇ ਹੁਕਮ ਸੁਣਿਆ। ਤੇ ਉਹ ਆਖੇ ਪਹਿਲਾਂ ਮੈਂ ਸੁਣਿਆ, ਦੂਜਾ ਆਖੇ ਮੈਂ ਸੁਣਿਆ। ਤੇ ਸੱਚੇ ਪਾਤਸ਼ਾਹ ਆਂਹਦੇ ਵੀ ਚਲੋ ਤੁਸੀਂ ਜਿੱਦਬਾਜ਼ੀ ਨਾ ਕਰੋ, ਦੋਵੇਂ ਖਲੋ ਜਾਓ। ਡੱਲਾ ਚੌਧਰੀ ਮਨ ਦੇ ਵਿੱਚ ਸੋਚਦਾ ਹੈ, ਮੈਂ ਵੇਖਿਆ ਵੀ ਕੜਾਹ ਪ੍ਰਸ਼ਾਦ ਤੋਂ ਕਈ ਲੜਦੇ ਵੇਖੇ ਨੇ, ਮੈਨੂੰ ਥੋੜ੍ਹਾ ਦਿੱਤਾ, ਕਿਸੇ ਨੂੰ ਜ਼ਿਆਦਾ ਦਿੱਤਾ। ਉਹ ਮਾਇਆ ਤੋਂ ਲੜਦੇ ਵੇਖੇ ਨੇ, ਬੜਿਆਂ ਕੰਮਾਂ ਤੋਂ ਲੜਦੇ ਵੇਖੇ ਨੇ, ਆਹ ਮੌਤ ਤੋਂ ਲੜੀ ਜਾਂਦੇ ਨੇ ਪਿਓ ਪੁੱਤਰ। ਉਹ ਆਂਹਦਾ ਮੈਂ ਮਰਨਾ, ਉਹ ਆਂਹਦਾ ਮੈਂ ਮਰਨਾ। ਸੁਣੀਏ ਪਿਆਰ ਨਾਲ, ਉਹ ਭਾਈ ਵੀਰ ਸਿੰਘ ਤੇ ਭਾਈ ਧੀਰ ਸਿੰਘ ਦੋਵੇਂ, ਮਹਾਰਾਜ ਆਂਹਦੇ ਆ ਵੀ ਤੁਸੀਂ ਦੋਵੇਂ ਖਲੋ ਜਾਓ, ਕੋਈ ਡਰ ਨਹੀਂ। ਹੁਣ ਜੇ ਤੇ ਮਹਾਰਾਜ ਰਫਲ ਥੱਲੇ ਨੂੰ ਕਰਦੇ ਨੇ ਤੇ ਉਹ ਲੰਮੇ ਪੈ ਜਾਂਦੇ ਨੇ। ਜੇ ਮਹਾਰਾਜ ਥੋੜ੍ਹੀ ਜਿਹੀ ਰਫਲ ਤਾਂਹ ਨੂੰ ਕਰਦੇ ਨੇ ਤੇ ਉਹ ਉੱਪਰ ਉੱਠ ਕੇ ਅੱਡੀਆਂ ਚੁੱਕ ਚੁੱਕ ਕੇ ਉਹਦੇ ਤੋਂ ਉੱਚਾ ਹੁੰਦਾ, ਉਹਦੇ ਤੋਂ ਉੱਚਾ ਹੁੰਦਾ। ਆਓ ਜਰਾ ਦੋਵਾਂ ਜਣਿਆਂ ਨੇ ਜਿਵੇਂ ਮਹਾਰਾਜ ਨੂੰ, ਸੱਚੇ ਪਾਤਸ਼ਾਹ ਨੂੰ ਬੇਨਤੀਆਂ ਕਰਦੇ ਨੇ ਵੀ ਮਹਾਰਾਜ, ਤੁਹਾਡੇ ਹੱਥੋਂ ਸਾਡੀ ਮੌਤ ਆ ਜਾਏ ਤੇ ਸਾਡੇ ਵੱਡੇ ਭਾਗ ਨੇ, ਸਾਡੇ ਉੱਚੇ ਭਾਗ ਨੇ। ਉਹ ਦੋਹਾਂ ਜਣਿਆਂ ਦੀ ਬੇਨਤੀ ਕਹਿ ਕੇ ਮੈਂ ਸਮਾਪਤੀ ਕਰਾਂਗਾ। ਸੁਣੀਏ ਜਰਾ।
ਵੀਰ ਸਿੰਘ
ਧੀਰ ਸਿੰਘ ਜੀ, ਖੜ੍ਹੇ ਚਰਨਾਂ ਤੇ ਸੀਸ ਨੂੰ ਨਿਵਾ ਕੇ, ਪਰਖੋ ਬੰਦੂਕ ਸ਼ਹਿਨਸ਼ਾਹ, ਗੋਲੀ ਵਿੱਚ ਸਾਡੇ ਸੀਨੇ ਦੇ ਲਗਾ ਕੇ।
ਓ ਹੋ ਜਾਵੇ ਸਫਲ ਜ਼ਿੰਦਗੀ, ਮੁੱਕ ਜਾਵੇਗਾ 84 ਵਾਲਾ ਗੇੜਾ। ਤੁਹਾਡੇ ਹੱਥੋਂ ਮੌਤ ਆ ਜਾਵੇ, ਸਾਡੇ ਵਰਗਾ ਜਗਤ ਵਿੱਚ ਕਿਹੜਾ।
ਵੀਰ ਸਿੰਘ ਧੀਰ ਸਿੰਘ ਜੀ, ਖੜ੍ਹੇ ਚਰਨਾਂ ਤੇ ਸੀਸ ਨੂੰ ਨਿਵਾ ਕੇ, ਪਰਖੋ ਬੰਦੂਕ ਸ਼ਹਿਨਸ਼ਾਹ, ਗੋਲੀ ਵਿੱਚ ਸਾਡੇ ਸੀਨੇ ਤੇ ਲਗਾ ਕੇ।
ਓ ਹੋ ਜਾਵੇ ਸਫਲ ਜ਼ਿੰਦਗੀ, ਮੁੱਕ ਜਾਵੇਗਾ 84 ਵਾਲਾ ਗੇੜਾ। ਤੁਹਾਡੇ ਹੱਥੋਂ ਮੌਤ ਆ ਜਾਵੇ, ਸਾਡੇ ਵਰਗਾ ਜਗਤ ਵਿੱਚ ਕਿਹੜਾ।
ਮਾਤਾ ਦਾ ਪਿਤਾ ਲੱਗਦਾ ਪਹਿਲਾਂ ਮੇਰੀ ਹੈ ਮਰਨ ਦੀ ਵਾਰੀ, ਇਹ ਤਾਂ ਸੇਵਾ ਫੇਰ ਕਰ ਲਊ, ਅੱਜ ਦਿਸਦੀ ਉਮਰ ਪਈ ਸਾਰੀ।
ਓ ਤੂੰ ਤੇ ਜਾਣੀ ਜਾਣ ਸ਼ਹਿਨਸ਼ਾਹ, ਤੂੰ ਤੇ ਜਾਣੀ ਜਾਣ ਸ਼ਹਿਨਸ਼ਾਹ, ਪਾਈ ਫਿਰਦਾ ਈ ਮੇਰੇ ਨਾਲ ਝੇੜਾ। ਤੁਹਾਡੇ ਹੱਥੋਂ ਮੌਤ ਆ ਜਾਵੇ, ਸਾਡੇ ਵਰਗਾ ਜਗਤ ਵਿੱਚ ਕਿਹੜਾ।
ਸੇਵਾ ਨਾਲ ਛੋਟੇ ਵੱਡੇ ਦਾ ਕੋਈ ਜਾਪਦਾ ਏ ਸ਼ਹਿਨਸ਼ਾਹ ਸਵਾਲ ਨਹੀਂ, ਮੈਨੂੰ ਇਹ ਬਖਸ਼ ਦੇਵੇਗਾ, ਅੱਜ ਹੋ ਜਾਵੇ ਸੁਭਾਗਾ ਏ ਦਲਾਲ ਜੀ।
ਓ ਪਿਤਾ ਜੀ ਮਲਾਹ ਬਣ ਕੇ ਬੰਨੇ ਲਾ ਦੇ ਖਾਂ ਪੁੱਤਰ ਦਾ ਬੇੜਾ। ਤੁਹਾਡੇ ਹੱਥੋਂ ਮੌਤ ਆ ਜਾਵੇ, ਸਾਡੇ ਵਰਗਾ ਜਗਤ ਵਿੱਚ ਕਿਹੜਾ।
ਸਤਿਗੁਰੂ ਹੱਸ ਆਖਦੇ, ਤੁਸੀਂ ਦੋਵੇਂ ਛਾਤੀ ਤਾਣ ਕੇ ਖਲੋ ਜਾਵੋ, ਬਣੋ ਭਾਗੀ ਸਰਗਾਂ ਦੇ, ਸਫਲ ਜਨਮ ਮਰਨ ਤੋਂ ਹੋ ਜਾਵੋ।
ਓ ਪਹਿਲਾਂ ਵਾਰੀ ਮੇਰੀ ਦਾਤਿਆ, ਪਾਈ ਫਿਰਦਾ ਈ ਮੇਰੇ ਨਾਲ ਝੇੜਾ। ਤੁਹਾਡੇ ਹੱਥੋਂ ਮੌਤ ਆ ਜਾਵੇ, ਸਾਡੇ ਵਰਗਾ ਜਗਤ ਵਿੱਚ ਕਿਹੜਾ?
ਡੱਲਾ ਸੀ ਹੈਰਾਨ ਰਹਿ ਗਿਆ। ਓ ਡੱਲਾ ਸੀ ਹੈਰਾਨ ਰਹਿ ਗਿਆ, ਸ਼ਾਹੀ ਚਿਹਰੇ ਉੱਤੇ ਗਾਮੀ ਦੀ ਹੈਰਾਨੀ। ਧੰਨ ਧੰਨ ਸਾਰੇ ਆਖਦੇ, ਧੰਨ ਸਿੱਖਾਂ ਦੀ ਏ ਬਹੁਤੀ ਕੁਰਬਾਨੀ।
ਓ ਮਿੰਟਾਂ 'ਚ ਹੋ ਜਾਊਗਾ ਤੁਹਾਡਾ ਪਿਓ ਤੇ ਪੁੱਤਰ ਦਾ ਨਿਬੇੜਾ। ਤੁਹਾਡੇ ਹੱਥੋਂ ਮੌਤ ਆ ਜਾਵੇ, ਸਾਡੇ ਵਰਗਾ ਜਗਤ ਵਿੱਚ ਕਿਹੜਾ?
ਮਹਾਰਾਜ ਨੇ ਫੈਰ ਤਾਂ ਚਲਾਇਆ, ਪਰ ਤਾਂਹ ਦੀ ਕੱਢ ਦਿੱਤਾ। ਦੋਵੇਂ ਜਣੇ ਖੜ੍ਹੇ ਨੇ ਤੇ ਘੁੱਟ ਕੇ ਗਲ ਨਾਲ ਲਾ ਲਿਆ ਗੁਰੂ ਗੋਬਿੰਦ ਸਿੰਘ ਨੇ। ਚੌਧਰੀ ਡੱਲਾ ਆਂਹਦਾ, ਮਹਾਰਾਜ, ਜੇ ਉੱਤੋਂ ਦੀ ਲੰਘਾ ਦੇਣਾ ਸੀ ਤੇ ਮੈਨੂੰ ਦੱਸ ਦਿੰਦਾ, ਜਾਂ ਮੈਂ ਖਲੋ ਜਾਂਦਾ, ਜਾਂ ਮੈਂ ਆਪਣੇ ਸਿਪਾਹੀਆਂ ਚੋਂ ਇੱਕ ਜਣਾ ਖਿਲਾਰ ਲੈਂਦਾ। ਉਹਨੇ ਆਖਿਆ, ਨਹੀਂ, ਇਹ ਉਹ ਲੋਕ ਆ ਜਿਨ੍ਹਾਂ ਨੂੰ ਤੁਸੀਂ ਆਂਹਦੇ ਸੀ ਵੀ ਮੈਨੂੰ ਸੱਦ ਲੈਂਦਾ, ਇਹਨਾਂ ਦੇ ਨਾਲ ਮੈਂ ਜੰਗ ਜਿੱਤੇ ਨੇ, ਇਹਨਾਂ ਨੇ ਮੈਨੂੰ ਸਰਦਾਰੀਆਂ ਬਖਸ਼ੀਆਂ ਨੇ। ਗੁਰੂ ਗੋਬਿੰਦ ਸਿੰਘ ਦੇ ਬੋਲ ਸੀ ਵੀ ਇਹਨਾਂ ਤੋਂ ਮੈਂ ਸਰਦਾਰ ਬਣਿਆ। ਸੱਚੇ ਪਾਤਸ਼ਾਹ ਨੇ ਬੜੇ ਪਿਆਰ ਦੇ ਬੋਲ ਆਖ ਕੇ, ਗਲ ਨਾਲ ਲਾ ਕੇ ਉਹਨਾਂ ਨੂੰ ਵਰ ਦਿੱਤੇ ਤੇ ਡੱਲੇ ਚੌਧਰੀ ਨੂੰ ਆਖਿਆ, ਜੇ ਇਸ ਤਰ੍ਹਾਂ ਦਾ ਬਣਨਾ ਈ, ਫਿਰ ਅੰਮ੍ਰਿਤ ਛਕ। ਫਿਰ ਗੁਰੂ ਗੋਬਿੰਦ ਸਿੰਘ ਬਾਜਾਂ ਵਾਲੇ ਦਾ ਅੰਮ੍ਰਿਤ ਛਕਿਆ ਤੇ ਗੁਰੂ ਕਾ ਖਾਲਸਾ ਬਣਿਆ। ਇੱਕ ਸ਼ਾਇਰ ਕਹਿੰਦਾ ਹੈ, ਕਾਹਦਾ ਸੁਨਿਆਰਾ ਜਿਹੜਾ ਖੋਟ ਪਾਉਣ ਜਾਣਦਾ ਨਹੀਂ, ਕਾਹਦਾ ਉਹ ਸਾਧ ਜਿਹਨੇ ਪੰਜੇ ਤੱਤ ਮਾਰੇ ਨਾ, ਕਾਹਦਾ ਉਹ ਸੂਰਮਾ ਜਿਹੜਾ ਖੜ੍ਹ ਜੇ ਮੈਦਾਨ ਵਿੱਚ, ਕਾਹਦਾ ਸੀਨ ਜਿਹੜਾ ਠੋਕਰਾਂ ਸਹਾਰੇ ਨਾ, ਕਾਹਦਾ ਉਹ ਕਵੀਸ਼ਰ ਜਿਹੜਾ ਸਭਾ ਵਿੱਚ ਸੰਗ ਜਾਵੇ, ਕਾਹਦਾ ਬੁੱਧੀਵਾਨ ਜਿਹੜਾ ਗੱਲ ਨੂੰ ਸਹਾਰੇ ਨਾ, ਕਾਹਦਾ ਉਹ ਪੰਡਤ ਜੋ ਵੇਦਾਂ ਦੀ ਨਾ ਸਾਰ ਜਾਣੇ, ਕਾਹਦਾ ਉਹ ਮਲਾਹ ਬੇੜੀ ਲਾਵੇ ਜੋ ਕਿਨਾਰੇ ਨਾ। ਤੇ ਆਪਾਂ ਇੱਕ ਵਾਰ ਅਰਦਾਸ ਕਰ ਲਈਏ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਹੋਈਆਂ ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।